ਥੱਲੇ ਵੀਹ ਕਿੱਲੋ, ਥੱਲੇ ਸੋਲਾਂ।
ਅੱਛਾ, ਇਹ ਥੱਲੇ ਵੀਹ ਕਿੱਲੋ ਤਿਆਰ ਹੈ ਜੀ।
ਹਾਂਜੀ।
ਚਵਾਈ ਕਰਕੇ ਦੋ ਟਾਈਮ ਦੀ ਲਿਆ ਤਾਂ ਬੰਦਾ?
ਹਾਂ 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 ਲੈ ਸਕਦਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਅੱਜ ਦੀ ਆਪਣੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਰਾਮਪੁਰਾ ਪਸ਼ੂ ਮੰਡੀ ਤੇ ਤੇ ਆਪਾਂ ਤੁਹਾਨੂੰ ਨਾ ਦਿਖਾਵਾਂਗੇ ਬਾਈ ਜੀ ਕੋਲ ਨਾ ਦੋ ਮੱਝਾਂ ਲੈ ਕੇ ਆਏ। ਇੱਧਰ ਨਿਗਾਹ ਮਾਰ ਲਓ ਦੋਸਤੋ, ਬਾਈ ਨਾਲ ਨਾ ਸਾਰੀ ਗੱਲਬਾਤ ਕਰਾਵਾਂਗੇ। ਤੁਸੀਂ ਇੱਕ ਵਾਰੀ ਚੈੱਕ ਕਰ ਲਓ, ਹਵਾਨੇ ਚੈੱਕ ਕਰ ਲਓ ਤੁਸੀਂ ਪਿੱਛੋਂ ਮੱਝਾਂ ਦੇ। ਬਾਕੀ ਆਪਾਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਾਂਗੇ, ਬਾਈ ਨਾਲ ਨਾ ਗੱਲਬਾਤ ਕਰਾਉਣੇ ਆਪਾਂ, ਲੈਣੇ ਜਾਣਕਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸ ਦਿਓ ਜੀ।
ਕਿਰਤਪਾਲ ਸਿੰਘ ਜੀ।
ਠੀਕ ਹੈ ਜੀ। ਬਾਈ, ਪਿੰਡ ਕਿਹੜਾ?
ਜੈਤੋ ਮੰਡੀ।
ਜੈਤੋ ਮੰਡੀ।
ਹਾਂਜੀ।
ਠੀਕ ਹੈ ਜੀ, ਆਪਾਂ ਵਪਾਰ ਦਾ ਕੰਮ ਹੀ ਕਰਦੇ ਹਾਂ ਬਾਈ?
ਹਾਂਜੀ।
ਕਿੰਨੇ ਨਗ ਲੈ ਕੇ ਆਏ ਬਾਈ ਆਪਾਂ ਇੱਥੇ?
ਦੋ ਜੀ।
ਦੋ ਜੀ, ਦੋਵੇਂ ਮੱਝਾਂ ਹੀ ਆ?
ਹਾਂਜੀ। ਮੱਝਾਂ ਮੱਝਾਂ ਜੀ।
ਸੂਈਆਂ ਵੀ ਆ ਬਾਈ?
ਹਾਂ, ਸੂਈਆਂ ਸੂਈਆਂ ਦੋਨੇ।
ਦੋਨੇ ਸੂਈਆਂ ਤਾਜ਼ੀਆਂ।
ਹਾਂਜੀ।
ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ ਬਾਈ?
ਇੱਕ ਪੰਦਰਾਂ ਦਿਨਾਂ ਦੀ ਸੂਈ, ਇੱਕ ਅਠਾਰਾਂ ਦਿਨਾਂ ਦੀ ਸੂਈ ਹੈ।
ਠੀਕ ਆ, ਆਪਾਂ ਆਹ ਮੱਝ ਦੀ ਡਿਟੇਲ ਦੇਣੀ ਹੈ ਜੀ ਪਹਿਲਾਂ ਜਿਹੜੀ ਦਿੱਤੀ ਹੈ ਸਕਰੀਨ ਤੇ।
ਹਾਂਜੀ।
ਇਹ ਕਿੰਨੇ ਟਾਈਮ ਦੀ ਸੂਈ ਹੈ ਜੀ?
ਦੂਜਾ ਸੂਆ ਜੀ, ਇਹ ਪੰਦਰਾਂ ਦਿਨਾਂ ਦੀ ਸੂਈ ਹੈ ਜੀ।
ਤੇ ਮਗਰ ਬੱਚਾ ਜੀ ਇਹਦੇ?
ਕੱਟਾ ਕੱਟਾ ਜੀ।
ਕੱਟਾ ਜਿਹੜਾ ਅੱਗੇ ਖੜਾ ਜੀ।
ਹਾਂਜੀ।
ਲਓ ਦੋਸਤੋ, ਚੈੱਕ ਕਰ ਲਓ ਤੁਸੀਂ ਪਿੱਛੇ ਇੱਕ ਵਾਰੀ ਨਾ ਤੁਹਾਨੂੰ ਨਿਗਾਹ ਮਰਾ ਦੇਣਾ ਮੈਂ ਸਿੰਗਾਂ ਸੁੰਗਾਂ ਦੀ, ਤੁਸੀਂ ਦੇਖ ਲਓ ਦੋਸਤੋ, ਇਧਰੋਂ ਕਰੋ ਚੈੱਕ, ਸਿੰਗ ਕੁੰਡਾ ਲੱਗਿਆ ਤੇ ਫੇਸ ਕੁਆਲਿਟੀ ਚੈੱਕ ਕਰ ਲਓ ਤੇ ਪਿੰਡੇ ਚੋਂ ਚੈੱਕ ਕਰ ਲਓ ਦੋਸਤੋ ਤੁਸੀਂ, ਪਿੰਡਾ ਵੀ ਚਮਕਦਾ ਦੇਖ ਲਓ ਤੁਸੀਂ, ਪਤਲੇ ਪਿੰਡੇ ਦੀ ਆ। ਤੇ ਮਗਰੋਂ ਨਾ ਹਵਾਨਾ ਚੈੱਕ ਕਰ ਲਓ ਦੋਸਤੋ ਤੁਸੀਂ ਤੇ ਥਣ ਵੇਖ ਲਓ ਤੁਸੀਂ, ਪੂਰਾ ਇਹ ਚਾਰੇ ਥਣ ਖਿੰਡਵੇਂ ਆ ਤੇ ਪੂਰਾ ਮੁੱਠੀ ਵਾਲਾ ਚਵਾਈ ਵਾਲਾ ਥਣ ਲੱਗਾ ਤੇ ਬਸ।
ਥੱਲੇ ਵੀਹ ਕਿੱਲੋ, ਥੱਲੇ ਸੋਲਾਂ।
ਅੱਛਾ, ਇਹ ਥੱਲੇ ਵੀਹ ਕਿੱਲੋ ਤਿਆਰ ਹੈ ਜੀ।
ਹਾਂਜੀ।
ਚਵਾਈ ਕਰਕੇ ਦੋ ਟਾਈਮ ਦੀ ਲਿਆ ਤਾਂ ਬੰਦਾ?
ਹਾਂ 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 ਲੈ ਸਕਦਾ ਜੀ।
ਠੀਕ ਹੈ, ਪੂਰੀ ਜ਼ਿੰਮੇਵਾਰੀ ਹੋਊਗੀ।
ਪੂਰੀ ਪੂਰੀ ਜ਼ਿੰਮੇਵਾਰੀ।
ਤੇ ਜੇ ਆਪਾਂ ਇਹਦੀ ਗੱਲ ਕਰੀਏ ਬਾਈ?
ਇਹਦੇ ਥੱਲੇ ਸੋਲਾਂ ਕਿੱਲੋ ਦੁੱਧ ਹੈ ਜੀ।
ਸੋਲਾਂ ਕਿੱਲੋ ਜੀ।
ਹਾਂਜੀ।
ਠੀਕ ਹੈ, ਤਿਆਰ ਆ?
ਜਮਾ ਤਿਆਰ ਹੈ ਜੀ, ਰੈਡੀ।
ਠੀਕ ਹੈ, ਕਿੰਨੇ ਦਿਨ ਹੋਏ ਸੂਈ ਨੂੰ ਇਹਨੂੰ?
ਇਹਨੂੰ ਅਠਾਰਾਂ ਦਿਨ ਹੋ ਗਏ ਸੂਈ ਨੂੰ।
ਤੇ ਮਗਰ ਬੱਚਾ ਜੀ ਇਹਦੇ?
ਕੱਟਾ ਜੀ।
ਕੱਟਾ ਜੀ ਇਹਦੇ।
ਹਾਂਜੀ।
ਠੀਕ ਹੈ ਜੀ। ਤੇ ਇੱਕ ਵਾਰ ਨਾ ਦੋਸਤੋ ਤੁਸੀਂ ਚੈੱਕ ਕਰ ਲਓ, ਇਹ ਥਣ ਹਵਾਨੇ ਤੇ ਵੀ ਨਿਗਾਹ ਮਰਾ ਦੇਣਾ ਤੁਸੀਂ, ਜੇ ਚੈੱਕ ਕਰ ਲਓ, ਥਣ ਇਹਦੇ ਵੀ ਚਾਰੇ ਸੋਹਣੇ ਆ, ਥਣ ਹਵਾਨੇ ਜੀ ਦੋਵੇਂ ਮੱਝਾਂ ਸੋਹਣੀਆਂ ਬਾਈ ਦੀਆਂ। ਤੇ ਇਹ ਵੀ ਆਪਾਂ ਤੁਹਾਨੂੰ ਨਾ ਇੱਕ ਵਾਰ ਨਿਗਾਹ ਮਰਾ ਦਿੰਦੇ ਅੱਗੋਂ ਦੋਸਤੋ, ਇਹ ਵੀ ਤੁਸੀਂ ਚੈੱਕ ਕਰ ਲਓ, ਸਿੰਗਾਂ ਸੁੰਗਾਂ ਚੈੱਕ ਕਰ ਲਓ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ ਤੇ ਮਗਰ ਬੱਚਾ ਚੈੱਕ ਕਰ ਲਓ ਦੋਸਤੋ, ਬੱਚਾ ਮਗਰ ਦੋਵਾਂ ਦੇ ਕੱਟਾ।
ਹਾਂ
ਦੀ ਗੱਲ ਕਰਕੇ ਮਗਰ ਕੱਟੇ ਆ ਵੀ ਕਿਹੜੇ ਸੀਮਨ ਦੇ ਕੋਈ ਪਤਾ ਆਪਾਂ ਨੂੰ?
ਹਾਂਜੀ। ਨਹੀਂ, ਕੋਈ ਜਾਣਕਾਰੀ ਨਹੀਂ।
ਕੋਈ ਜਾਣਕਾਰੀ ਨਹੀਂ, ਐਵੇਂ ਝੂਠ ਮਾਰ ਦਈਏ ਜਿਹੜੀ ਗੱਲ।
ਨਹੀਂ ਨਹੀਂ, ਹਾਂਜੀ।
ਠੀਕ ਆ ਬਈ, ਇਹਨਾਂ ਦਾ ਰੇਟ ਕੀ ਆ?
ਇਹਦਾ ਸਾਢੇ ਚਾਰ ਆ, ਦਾ ਦੋ ਸੱਤਰ ਹੈ ਜੀ।
ਜਿਹੜੀ ਵੀਹ ਕਿੱਲੋ ਵਾਲੀ ਮੰਨ ਲਓ।
ਇਹਦਾ ਸਾਢੇ ਚਾਰ ਹੈ ਜੀ।
ਸਾਢੇ ਚਾਰ ਲੱਖ। ਤੇ ਦੂਜੀ ਦਾ ਬਾਈ?
ਹਾਂਜੀ। ਦੋ ਸੱਤਰ ਜੀ।
ਦੋ ਸੱਤਰ।
ਹਾਂਜੀ।
ਬਈ ਫਿਰ ਵੀ ਕਿੰਨਾ ਕੁ ਕਿੰਨਾ ਕੁ ਹੋ ਜਾਊਗਾ ਫਿਰ ਵੀ?
ਮਾਨਤਾਨ ਹੋ ਜੂਗਾ। ਉਹ ਮੌਕੇ ਦੀ ਗੱਲ ਹੈ ਜੀ।
ਅੱਛਾ, ਮੌਕੇ ਦੀ ਗੱਲ ਆ, ਖੁੱਲਾ ਹੋ ਜਾਊਗਾ।
ਹਾਂਜੀ ਹਾਂਜੀ, ਖੁੱਲਾ ਹੋ ਜੂਗਾ।
ਠੀਕ ਹੈ, ਠੀਕ ਹੈ ਬਈ, ਨੰਬਰ ਬੋਲ ਦਿਆਂ ਉਹਦਾ।
ਚੁਰਾਨਵੇਂ ਇੱਕ ਸੌ ਇਕਹੱਤਰ ਜੀ, ਛੱਤੀ ਇੱਕ ਸੌ ਛੇ।
ਠੀਕ ਹੈ ਜੀ। ਛੱਤੀ ਇੱਕ ਸੌ ਛੇ।
ਹਾਂਜੀ।
ਠੀਕ ਹੈ ਬਾਈ ਜੀ, ਧੰਨਵਾਦ। ਜੇ ਦੋਸਤੋ ਚੰਗੀਆਂ ਆਉਂਦੀਆਂ ਨਾ ਬਾਈ ਦੀਆਂ ਤੁਹਾਨੂੰ ਮੱਝਾਂ, ਤੇ ਬਾਈ ਦਾ ਆਪਾਂ ਨੰਬਰ ਲੈਤਾ ਸਕਰੀਨ ਤੇ ਵੀ ਦੋਸਤੋ ਚਲਾ ਦਾਂਗੇ ਤੇ ਬਾਈ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ ਜੇ ਬਾਈ ਦੀਆਂ ਮੱਝਾਂ ਚੰਗੀਆਂ ਲੱਗਦੀਆਂ।
ਪੰਦਰਾਂ ਦਿਨ ਵੀਹ ਕਿੱਲੋ।
ਠੀਕ ਹੈ ਜੀ, ਧੰਨਵਾਦ ਦੋਸਤੋ।